ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਤੁਹਾਡਾ ਸਾਰਿਆਂ ਦਾ ਸਾਡੇ Sony Munjal Hayer vlog channel ਵਿੱਚ ਸਵਾਗਤ ਆ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ ਹਨਾ, ਤੇ ਭਾਈ ਦੀ ਵੀਡੀਓ ਬਣਾਉਣ ਲੱਗੀ ਸੀ। ਅੱਜ ਆਪਾਂ ਬਣਾਉਣ ਲੱਗੇ ਸੀ ਟਮਾਟਰਾਂ ਦੀ ਚਟਣੀ, ਤੇ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ ਅੱਜ ਤੁਹਾਨੂੰ ਬਣਾ ਕੇ ਦਿਖਾਈਏ ਤੇ ਸਾਨੂੰ ਦੱਸਿਓ ਕਿੱਦਾਂ ਦੀ ਬਣੀ ਫਿਰ, ਠੀਕ ਆ। ਹਾਂਜੀ, ਆਪਾਂ ਬਣਾਉਣ ਲੱਗੇ ਆ ਟਮਾਟਰਾਂ ਦੀ ਚਟਣੀ। ਤੁਸੀਂ ਦੇਖ ਸਕਦੇ ਹੋ ਆਪਣੇ ਕੋਲ ਦੋ ਹੀ ਟਮਾਟਰ ਸੀਗੇ, ਕਿਉਂਕਿ ਆਪਣੇ ਘਰੇ ਦੋ ਹੀ ਲੱਗੇ ਹੋਏ ਸੀਗੇ ਟਮਾਟਰ, ਤੇ ਆਪਾਂ ਇਹਦੀ ਦੋ ਤਾਂ ਜਾਣੇ ਆ ਹਨਾ, ਆਪਾਂ ਇਹਦੀ ਚਟਣੀ ਬਣਾਉਣ ਲੱਗੇ ਆ। ਇੱਧਰ ਆਪਾਂ ਕਰਨ ਲੱਗੇ ਆ ਗੈਸ ਔਨ। ਤੁਸੀਂ ਪੁੱਛੋ ਨਾ ਇੱਕ ਤਾਂ ਨਾ, ਇੱਧਰ ਆਪਾਂ ਕਰਨ ਲੱਗੇ ਗੈਸ ਔਨ, ਬਾਟੀ ਧਰਤੀ, ਆਪਾਂ ਗੈਸ ਔਨ ਕਰਤਾ। ਟਮਾਟਰ ਆ ਜਿਹੜੇ ਆਪਾਂ ਧੋ ਲਏ ਸੀਗੇ ਟਮਾਟਰ ਹਨਾ, ਤੇ ਇਹਨਾਂ ਦਾ ਵਿਚਾਲਿਓਂ ਕਟਿੰਗ ਕਰ ਲੈਣਾ ਟਮਾਟਰਾਂ ਨੂੰ। ਬਹੁਤ ਹੀ ਟੇਸਟੀ ਬਣਦੀ ਹੈ ਚਟਨੀ, ਖਾ ਕੇ ਦੇਖਿਓ ਤੁਸੀਂ ਕਿਹੜਾ। ਆਪਾਂ ਹੁਣ ਵਿੱਚ ਲਾ ਦੇਣਾ ਘਿਓ ਬੁਰਸ਼ ਨਾਲ, ਠੀਕ ਕਿ ਨਹੀਂ? ਇਹ ਤਾਂ ਮੇਰੀ ਬਾਟੀ ਜੀ ਹਿਲਦੀ ਜਾਂਦੀ। ਆਪਾਂ ਇਹ ਟਮਾਟਰ ਐਂ ਰੱਖ ਦੇਣੇ, ਉੱਤੋਂ ਦੇਣੇ ਢੱਕ, ਉੱਤੋਂ ਆਪਾਂ ਢੱਕ ਦੇਣੇ ਆ। ਤੁਸੀਂ ਚਟਨੀ ਦੇਖਿਓ ਬਣਦੀ ਟਮਾਟਰਾਂ ਦੀ। ਢੱਕ ਦੇਣੇ, ਪਕਾ ਲਈਏ ਪਹਿਲਾਂ। ਵਿੱਚ ਆਪਾਂ ਇੱਕ ਪੋਥੀ ਲਸਣ ਦੀ ਵੀ ਪਾਤੀ, ਵਿੱਚੇ ਲਸਣ ਹੋ ਜਾਊਗਾ ਆਪਣਾ, ਬਸ ਬਣੀ ਜਾਂਦਾ ਇਹ। ਟਮਾਟਰ ਪੱਕੀ ਜਾਂਦੇ, ਪੱਕ ਲੈਣ ਦੇ। ਹਾਂਜੀ, ਹੁਣ ਆਪਾਂ ਢੱਕਣ ਚੱਕ ਕੇ ਦੇਖ ਲਈਏ। ਉਹ ਆਪਣੀਆਂ ਇਹ ਬਣ ਚੁੱਕੀ ਆ ਟਮਾਟਰ, ਇਹ ਆਪਣੇ ਟਮਾਟਰ ਬਣ ਚੁੱਕੇ ਆ। ਹਾਂਜੀ, ਦੇਖੋ ਤਾਂ ਤੋਂ ਹੁਣ ਆਪਾਂ ਛਿਲਕਾ ਲਾ ਦਈਏ, ਤਾਂ ਤੋਂ ਇਹਦਾ ਛਿਲਕਾ ਲਾਉਣਾ ਪਹਿਲਾਂ ਲਾ ਦਈਏ। ਹਾਂਜੀ, ਜਿਹੜਾ ਟਮਾਟਰ ਛਿਲਕਾ ਨਾ ਇਦਾਂ ਆ ਦੇਖੋ, ਇਦਾਂ ਹੀ ਫਸ ਲੈ ਜਾਣਾ। ਦੇਖੋ, ਇੱਕ ਤੱਤਾ ਮੇਰੇ ਹੱਥ 'ਚ ਕੁਛ ਨਹੀਂ ਸੀਗਾ, ਮੈਂ ਵੀਡੀਓ ਦਿਖਾਉਣ ਦੀ ਮਾਰੀ ਤੁਹਾਨੂੰ ਕੱਢਦਾ ਫਿਰ। ਹਾਂਜੀ, ਟਮਾਟਰਾਂ ਦੇ ਫੋਲਕ ਲਾਤੇ ਆ ਤੇ ਹੁਣ ਆਪਾਂ ਹਨਾ, ਮੈਂ ਫੋਨ ਰੱਖ ਕੇ ਖੜ ਜਾਓ, ਇੱਕ ਤਾਂ ਨਾ ਮੇਰਾ ਫੋਨ, ਇੱਕ ਮਿੰਟ। ਹਾਂਜੀ, ਆਪਾਂ ਟਮਾਟਰਾਂ ਦੇ ਇਹ ਫੋਲਕ ਲਾਤੇ ਆ, ਗੈਸ ਆਪਾਂ ਸਲੋ ਕਰ ਲੈਣਾ ਜਮਾਂ ਹੀ। ਹੁਣ ਵਿੱਚ ਜਿਹੜਾ ਕੁਝ ਤੁਸੀਂ ਪਾਉਣਾ ਚਾਹਣਾ, ਮੈਂ ਪਿਆਜ਼ ਤੇ ਪੁਦੀਨਾ ਪਾਇਆ ਏ, ਠੀਕ ਆ। ਤੇ ਲੂਣ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ, ਜਿੰਨਾ ਕੁ ਤੁਸੀਂ ਪਾਉਣਾ ਏ। ਮੈਂ ਪਹਿਲਾਂ ਪਾ ਦਿੰਦੀ ਹਾਂ ਲੂਣ ਮਿਰਚ, ਜਿੰਨਾ ਕੁ ਤੁਸੀਂ ਖਾਣਾ ਚਾਹੁੰਦੇ ਹੋ ਲੂਣ ਮਿਰਚ, ਉਨਾ ਕੁ ਤੁਸੀਂ ਪਾ ਸਕਦੇ ਹੋ। ਠੀਕ ਹੈ, ਆਪਾਂ ਕਰਦੇ ਹਾਂ ਮਿਕਸ। ਸੋ ਬਹੁਤ ਹੀ ਚਟਪਟੀ ਆਪਣੀ ਹੈ ਨਾ ਟਮਾਟਰਾਂ ਦੀ ਚਟਣੀ ਬਿਲਕੁਲ ਬਣ ਕੇ ਤਿਆਰ ਆ।
ਬਹੁਤ ਹੀ ਜ਼ਿਆਦਾ ਲਾਜਵਾਬ, ਤੁਸੀਂ ਘਰੇ ਜ਼ਰੂਰ ਟਰਾਈ ਕਰਕੇ ਦੇਖਿਓ। ਹਾਂਜੀ, ਆਪਣੀ ਚਟਨੀ ਬਣ ਕੇ ਬਿਲਕੁਲ ਤਿਆਰ ਆ ਟਮਾਟਰਾਂ ਦੀ, ਬਹੁਤ ਹੀ ਵਧੀਆ ਤੇ ਟੇਸਟੀ ਬਣੀ ਆ, ਘਰੇ ਜ਼ਰੂਰ ਟਰਾਈ ਕਰਿਓ। ਹਾਂਜੀ, ਤੁਸੀਂ ਇਸ ਤਰੀਕੇ ਨਾਲ ਟਮਾਟਰਾਂ ਦੀ ਚਟਨੀ ਬਣਾ ਸਕਦੇ ਹੋ, ਬਹੁਤ ਹੀ ਆਸਾਨ ਤੇ ਸੌਖਾ ਤਰੀਕਾ। ਜੇ ਤੁਹਾਨੂੰ ਮੇਰੀ ਵੀਡੀਓ ਟਮਾਟਰਾਂ ਦੀ ਚਟਨੀ ਬਣਾਉਣ ਵਾਲੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਨਹੀਂ? ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.